ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਹੋਰ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ। ਹਰ ਰੋਜ਼ ਪੰਜਾਬੀ ਰਿਸ਼ਤੇ ਦੇਖਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਲਓ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਦੇਣੀ ਹੈ ਤਾਂ ਹੇਠਾਂ ਦਿੱਤੇ ਨੰਬਰ ਤੇ ਸਾਨੂੰ WhatsApp message ਭੇਜ ਕੇ ਆਪਣੇ ਰਿਸ਼ਤੇ ਦੀ ਐਡ ਵੀ ਪਵਾ ਸਕਦੇ ਹੋ। ਪਹਿਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸਰਕਾਰੀ ਟੀਚਰ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ ਹੈਗਾ। ਮੁੰਡਾ ਚਾਹੀਦਾ ਜੀ, ਮੁੰਡਾ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ ਤਾਂ ਦੋ ਤੋਂ ਤਿੰਨ ਕਿੱਲੇ ਜ਼ਮੀਨ ਦੇ ਹੋਣ। ਮੁੰਡੇ ਦਾ ਚਾਹੇ ਤਲਾਕ ਹੋਇਆ ਹੋਵੇ ਪਰ ਕੋਈ ਬੱਚਾ ਨਾ ਹੋਵੇ। ਸੰਗਰੂਰ ਤੇ ਪਟਿਆਲਾ ਸਿਰਫ ਇਹ ਏਰੀਆ ਵਾਲੇ ਸੰਪਰਕ ਕਰਨ, ਐਨ ਆਰ I ਸੰਪਰਕ ਨਾ ਕਰਨ। ਅਨਮੈਰਿਡ ਵੀ ਸੰਪਰਕ ਕਰ ਸਕਦੇ ਨੇ ਜੇ ਕੋਈ ਮੁੰਡਾ ਸਰਕਾਰੀ ਜੌਬ ਕਰਦਾ ਹੈ। ਕੁੜੀ ਦੀ ਉਮਰ ਛੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਏਰੀਆ ਸਮਾਣਾ। ਭਰਾ ਇੱਕ ਕੈਨੇਡਾ ਦੇ ਵਿੱਚ ਪੀ ਆਰ ਆ ਜੀ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜੋ, ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦੇਵਾਂਗੇ। ਦੂਜਾ ਰਿਸ਼ਤਾ ਕਰੋ ਜੀ ਨੋਟ। ਸੰਗਰੂਰ ਤੋਂ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਮੁੰਡੇ ਕੋਲ ਦੋ ਕਿੱਲੇ ਜ਼ਮੀਨ, ਇੱਕ ਪਟਿਆਲੇ ਆਪਣਾ ਘਰ, ਇੱਕ ਪਟਿਆਲੇ ਰੋਡ ਤੇ ਆਪਣਾ ਇੱਕ ਪਲਾਟ ਹੈ। ਲੜਕੇ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਨੇ, ਪਹਿਲਾਂ ਫੌਜੀ ਸਨ। ਮੁੰਡਾ ਜੀ ਪ੍ਰਾਈਵੇਟ ਨੌਕਰੀ ਕਰਦਾ, ਸੁੱਧ ਵੈਸ਼ਨੂੰ ਪਰਿਵਾਰ, ਪੱਗ ਬੰਨ੍ਹਦਾ ਸਰਦਾਰ ਮੁੰਡਾ ਹੈ, ਨਸ਼ੇ ਤੋਂ ਰਹਿਤ। ਕੁੜੀ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਵਧੀਆ ਹੋਵੇ, ਪਰਿਵਾਰ ਦੀ ਮੰਗ ਕੋਈ ਨਹੀਂ ਹੈਗੀ। ਕੁੜੀ ਦੀ ਚੰਗੀ ਪੜ੍ਹਾਈ ਕੀਤੀ ਹੋਵੇ, ਉਹ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਤੀਜਾ ਰਿਸ਼ਤਾ ਕਰੋ ਜੀ ਨੋਟ ਆਪਣਾ। ਜਲੰਧਰ ਤੋਂ ਰਾਜਪੂਤ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਮੁੰਡੇ ਦੇ ਪਿਤਾ ਵੀ ਦੁਬਈ ਰਹਿੰਦੇ ਨੇਗੇ, ਇੱਕ ਛੋਟਾ ਭਰਾ ਉਹ ਵੀ ਦੁਬਈ ਦੇ ਵਿੱਚ, ਇੱਕ ਭੈਣ ਛੋਟੀ ਹੈ ਜੀ। ਮੁੰਡਾ ਦੁਬਈ ਦੇ ਵਿੱਚ ਇਸ ਟਾਈਮ ਟਰੱਕ ਡਰਾਈਵਰ ਹੈ, ਪੱਗ ਬੰਨ੍ਹਦਾ ਹੈ, ਨਸ਼ਾ ਰਹਿਤ ਮੁੰਡਾ। ਪ੍ਰਾਪਰਟੀ ਦੋ ਦੁਕਾਨਾਂ ਨੇ ਸ਼ਹਿਰ ਦੇ ਵਿੱਚ ਆਪਣੀਆਂ, ਵਧੀਆ ਇਨਕਮ ਆਉਂਦੀ ਹੈ। ਕੁੜੀ ਚਾਹੀਦੀ ਹੈ ਜੀ, ਕੁੜੀ ਵਧੀਆ ਪੜ੍ਹੀ ਲਿਖੀ ਸੋਹਣੀ ਹੋਵੇ, ਜਾਤੀ ਬੰਧਨ ਕੋਈ ਨਹੀਂ। ਕੁੜੀ ਚਾਹੇ ਕੋਈ ਪ੍ਰਾਈਵੇਟ ਜੌਬ ਕਰਦੀ ਉਹ ਵੀ ਸੰਪਰਕ ਕਰ ਸਕਦੇ ਨੇ। ਮੁੰਡੇ ਦਾ ਜਨਮ ਉੱਨੀ ਸੌ ਪਚਾਨਵੇਂ ਦਾ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ, ਜਲੰਧਰ ਏਰੀਆ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਲਗਾਤਾਰ ਚੱਲ ਰਿਹਾ ਹੈ, ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ।